ਜੇ ਮਨ ਵਿੱਚ ਕੁਝ ਕਰਨ ਦੀ ਇੱਛਾ ਹੋਵੇ ਤਾਂ ਪੰਜਾਬ ਦੀਆਂ ਸੜਕਾਂ ਦੇ ਕਿਨਾਰਿਆਂ ਤੋਂ ਵੀ ਨੋਟ ਛਾਪੇ ਜਾ ਸਕਦੇ ਹਨ। ਇਹ ਨੌਜਵਾਨ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਰਾਮਪੁਰਾ ਫੂਲ ਦੇ ਗੇਟ ਅੱਗੇ ਖਾਣੇ ਦੀ ਕਾਰਟ ਲਗਾਉਂਦਾ ਹੈ ਤੇ ਇਸ ਦੇ ਖਾਣੇ ਦੇ ਯੂਨੀਵਰਸਿਟੀ ਦੇ ਵਿਦਿਆਰਥੀ ਦੀਵਾਨੇ ਹਨ। ਇਹਨਾਂ ਦਾ ਕਹਿਣਾ ਹੈ ਕਿ ਇਸ ਦੇ ਖਾਣੇ ਵਿੱਚ ਮਾਂ ਦੇ ਹੱਥਾਂ ਦੀਆਂ ਰੋਟੀਆਂ ਦਾ ਸਵਾਦ ਆਉਂਦਾ ਹੈ।
ਮਿਸਾਲ ਬਾਲ ਕੇ ਘਰੋਂ ਨਿਕਲੇ ਨੌਜਵਾਨ ਕਦੇ ਮੌਸਮ ਦਾ ਮਿਜਾਜ ਨਹੀਂ ਦੇਖਦੇ। ਰੁਜ਼ਗਾਰ ਵਾਲੀ ਮਿਸਾਲ ਹੱਥ ਵਿੱਚ ਫੜ ਕਿਰਤ ਦੇ ਰਾਹ ਵੱਲ ਇਹ ਨੌਜਵਾਨ ਘਰੋਂ ਬੇਰੁਜ਼ਗਾਰੀ ਦੇ ਤੂਫਾਨ ਨੂੰ ਠੱਲ ਪਾਉਣ ਲਈ ਮਾਲਕ ਬਣ ਕੇ ਨਿਕਲਦਾ ਹੈ ਅਤੇ ਸੜਕ ਕਿਨਾਰੇ ਫੂਡ ਕਾਰਟ ਸਜਾ ਲੈਂਦਾ ਹੈ ਅਤੇ ਆਪਣੇ ਸੁਪਨੇ ਸਿਰਜਣ ਲੱਗਦਾ ਹੈ। ਇਸ ਬਾਰੇ ਆਪਾਂ ਇਹ ਨੌਜਵਾਨ ਨਾਲ ਗੱਲ ਕਰਦੇ ਹਾਂ।
ਕਹਿੰਦੇ।
ਇਹ ਕਾਰਟ ਤੁਹਾਡੀ ਹੈ ਵੀਰੇ?
ਹਾਂਜੀ, ਆਪਣੀ ਹੈ ਜੀ।
ਅੱਛਾ।
ਹਾਂਜੀ।
ਤੇ ਇਹ ਕਾਰਟ ਦੀ ਕੀ ਖਾਸੀਅਤ ਹੈ ਵੀਰੇ ਭੋਜਨ ਦੀ ਯਾਰ, ਜਿਹੜੇ ਤੁਹਾਡੇ ਯੂਨੀਵਰਸਿਟੀ 'ਚ ਇੱਥੇ ਪੜਨ ਵਾਲੇ ਵਿਦਿਆਰਥੀ ਤੇ ਆਸੇ-ਪਾਸੇ ਲੋਕ ਦੀਵਾਨੇ ਆ ਯਾਰ ਪੂਰੇ ਖਾਣੇ ਦੇ ਤੁਹਾਡੇ ਦੇ?
ਇਹ ਘਰ ਦਾ ਖਾਣਾ ਹੁੰਦਾ ਜੀ ਆਪਣਾ।
ਅੱਛਾ।
ਹਾਂਜੀ।
ਠੀਕ ਹੈਗਾ। ਤੇ ਤੁਸੀਂ ਘਰੋਂ ਤਿਆਰ ਕਰਕੇ ਲਿਆਉਣੇ ਹੋ ਫਿਰ?
ਹਾਂਜੀ, ਇਹ ਘਰੋਂ ਹੁੰਦਾ ਜੀ ਤਾਂ ਸਾਰੇ।
ਹੂੰ।
ਹਾਂਜੀ।
ਅੱਛਾ, ਤੇ ਇਹ ਤੁਸੀਂ ਜਿਵੇਂ ਯੂਨੀਵਰਸ ਇਹ ਸਾਇੰਸ ਕਾਲਜ ਦੇ ਹਨਾ, ਵੈਟਰਨਰੀ ਕਾਲਜ ਦੇ ਅੱਗੇ ਲਾਈ ਹੈ ਇਹ ਤੁਸੀਂ ਕਾਰਟ ਖਾਣੇ ਵਾਲੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਤੁਹਾਡੀ ਉਮਰ ਵੀ ਥੋੜੀ ਲੱਗਦੀ ਹੈਗੀ।
ਇਹ ਮੇਰੀ ਉਮ-
ਤੁਹਾਨੂੰ ਨਹੀਂ ਐਂ ਲੱਗਦਾ ਹਜੇ ਵੀ ਮੈਂ ਵੀ ਯਾਰ ਪੜ੍ਹ ਲੈਂਦਾ?
ਨਹੀਂ, ਮੈਂ ਵੀ ਨਾਲ ਦੀ ਨਾਲ ਸਟੱਡੀ ਕਰੀ ਜਾਂਦਾ ਜੀ।
ਅੱਛਾ।
ਹਾਂਜੀ, ਬੀਏ ਕਰੀ ਜਾਂਦਾ ਨਾਲ।
ਠੀਕ ਹੈ।
ਹਾਂਜੀ, ਨਾਲੇ ਆਪ- ਆਪਣਾ ਕੰਮ ਕਰੀ ਜਾਂਦੇ ਜੀ।
ਹੂੰ, ਨਾਲ ਤੁਸੀਂ ਸਬੇ ਰੁਜ਼ਗਾਰ ਚਲਾਇਆ ਪਿਆ ਹੈਗਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਤੁਹਾਡੀ ਕਾਰਟ ਤੋਂ ਇੱਥੋਂ ਪਤਾ ਲੱਗਦਾ ਖਾਣੇ ਵਾਲੀ ਤੋਂ ਯਾਰ ਸਾਫ ਸਫਾਈ ਬਹੁਤ ਹੈਗੀ ਖੈਰ, ਹਨਾ?
ਹਾਂਜੀ ਹਾਂਜੀ। ਹਾਂਜੀ।
ਹੂੰ। ਤੇ ਤੁਸੀਂ ਖਾਣਾ ਕਿੰਨੇ ਜਾਣਿਆਂ ਦਾ ਬਣਾ ਕੇ ਲਿਆਉਣੇ ਹੋਗੇ ਵੀਰੇ ਫਿਰ? ਆਈਡੀਆ।
ਇਹ ਬਣਾਉਂਦੇ ਜੀ ਆਪਾਂ ਤੀਹ ਕੁ ਜਣਿਆਂ ਦਾ ਬਣਾ ਕੇ ਲਿਆਉਂਦੇ ਹੁੰਦੇ ਜੀ।
ਤੀਹ ਕੁ ਜਾਣਿਆਂ ਦਾ।
ਹਾਂਜੀ, ਤੀਹ ਕੁ ਜਣਿਆਂ ਦਾ।
ਤੇ ਇਹ ਤਾਂ ਫਿਰ ਲੱਗ ਜਾਂਦਾ ਹੋਊਗਾ।
ਹਾਂਜੀ ਹਾਂਜੀ, ਥੋੜਾ ਬਣਾ ਕੇ ਲਿਆਈਦਾ ਹੁੰਦਾ ਜੀ।
ਠੀਕ ਹੈ, ਓਕੇ। ਠੀਕ ਹੈ।
ਬਸ ਗਿਆਰਾਂ ਕੁ ਵਜੇ ਆਈਦਾ ਹੁੰਦਾ ਜੀ।
ਗਿਆਰਾਂ ਕੁ ਵਜੇ ਆ ਜਾਂਦੇ ਹੋ ਤੇ ਤੁਸੀਂ?
ਹਾਂਜੀ, ਜਦੋਂ ਸਮਾਨ ਦੋ ਤਿੰਨ ਵਜੇ ਮੁੱਕ ਜਾਂਦਾ ਜੀ, ਉਦੋਂ ਘਰੇ ਵਗ ਜਾਈਦਾ ਜੀ। ਹਾਂਜੀ।
ਠੀਕ ਹੈ, ਠੀਕ ਹੈਗਾ।
ਹਾਂਜੀ।
ਹੂੰ। ਇਦੋਂ ਬਾਅਦ ਫਿਰ ਜਾ ਕੇ ਵੀਰੇ ਤੁਸੀਂ?
ਇਸ ਤੋਂ ਬਾਅਦ ਅਸੀਂ ਸਮਾਨ ਸਮੂਨ ਲੈ ਕੇ ਫਿਰ ਤਿਆਰੀ ਸ਼ੁਰੂ ਕਰ ਦਈਦੀ ਹੈ ਜੀ।
ਹੂੰ, ਨਵਾਂ ਬਣਾਉਣ ਲਈ ਇਹ।
ਹਾਂਜੀ, ਨਵਾਂ ਬਣਾਉਣ ਲਈ।
ਠੀਕ ਹੈ, ਸਮਾਨ ਸਬਜ਼ੀ ਮੰਡੀ 'ਚ ਜਾਂਦੇ ਹੋ ਤੁਸੀਂ, ਹੈਂ?
ਹਾਂਜੀ।
ਹੈ।
ਡੇਲੀ ਸਮਾਨ ਲੈ ਕੇ ਆਈਦਾ ਹੁੰਦਾ ਜੀ।
ਅੱਛਾ।
ਨਵਾਂ ਤਾਜ਼ਾ ਸਮਾਨ।
ਅੱਛਾ ਅੱਛਾ।
ਹਾਂਜੀ।
ਹੂੰ।
ਹਾਂਜੀ।
ਆਉਂਗੇ ਵੀਰੇ ਤੁਸੀਂ ਖਾਣੇ 'ਚ ਕੀ ਹੁੰਦਾ ਜਿਹੜਾ ਦੀਵਾਨੇ ਆ ਲੋਕ ਤੁਹਾਡੇ ਯਾਰ ਇੱਥੇ ਖਾਣੇ ਦੇ ਪੂਰੇ?
ਹਾਂਜੀ। ਇੱਧਰ ਆ ਜੀ ਰਾਜਮਾ ਜੀ।
ਅੱਛਾ।
ਆਹ ਰਾਜਮਾ ਹੈ ਜੀ।
ਠੀਕ ਹੈ। ਹੂੰ ਹੂੰ।
ਹਾਂਜੀ, ਇੱਕ ਬਸ ਖਤਮ ਹੋਣ ਵਾਲੀ ਹੈ ਜੀ। ਹਾਂਜੀ।
ਜਿਵੇਂ ਹੁਣ ਤਾਂ ਹਜੇ ਗਿਆਰਾਂ ਹੀ ਵਜੇ ਆ, ਤਾਂ ਖਤਮ ਹੋਣ ਵਾਲੇ ਵੀ।
ਹਾਂਜੀ ਹਾਂਜੀ।
ਹੂੰ।
ਅੱਜ ਮੈਂ ਕੜੀ ਹੋ ਗਈ, ਕੜੀ ਵੱਧ ਬਣਾ ਕੇ ਲਿਆਈ ਦੀ, ਕੜੀ ਵੱਧ ਖਾਂਦੇ ਜੀ।
ਠੀਕ ਹੈ। ਅੱਛਾ, ਠੀਕ ਹੈ।
ਹਾਂਜੀ। ਅੱਜ ਮੈਂ ਮਨਚੂਰੀਅਨ ਹੋ ਗਿਆ, ਅੱਜ ਮਨਚੂਰੀਅਨ ਆ।
ਹੂੰ।
ਕਈ ਵਾਰ ਸ਼ਾਹੀ ਪਨੀਰ ਹੁੰਦਾ ਜੀ।
ਤੇ ਬਦਲ ਜਾਂਦਾ ਹੁੰਦਾ ਹੈਗਾ ਮੈਨੂ ਤੁਹਾਡਾ?
ਹਾਂਜੀ, ਇੱਕ ਆਹ ਚੇਂਜ ਹੁੰਦੀ ਹੀ ਹੁੰਦੀ ਇੱਕ ਸਬਜ਼ੀ ਜੀ।
ਠੀਕ ਹੈ।
ਹਾਂਜੀ, ਆਹ ਚਾਵਲ ਆ ਗਏ ਜੀ ਬਾਸਮਤੀ।
ਠੀਕ ਹੈਗਾ।
ਹਾਂਜੀ।
ਤੇ ਸਾਫ ਸਫਾਈ ਵੀ ਖੈਰ ਤੁਹਾਡੀ ਇੱਥੇ ਬਹੁਤ ਹੈ ਯਾਰ ਹਨਾ, ਤੇ ਸਾਫ ਸਫਾਈ ਦੀ ਮੁੱਲ ਹੈ ਖੈਰ।
ਹਾਂਜੀ ਹਾਂਜੀ।
ਤੇ ਇਹ ਤੁਹਾਡਾ ਤੁਸੀਂ ਆਪ ਬਣਾ ਕੇ ਲਿਆਉਂਦੇ ਹੋ ਫਿਰ ਵੀਰੇ?
ਹਾਂਜੀ। ਨਹੀਂ, ਇਹ ਮਦਰ ਬਣਾਉਂਦੇ ਨੇ ਜੀ। ਹਾਂਜੀ, ਹੈਲਪ ਕਰਦੇ ਜੀ।
ਅੱਛਾ, ਤੁਸੀਂ ਨਾਲ ਹੈਲਪ ਕਰਦੇ ਹੋ। ਠੀਕ ਹੈ, ਤਾਂਹੀਓ ਇਹ ਫਿਰ ਘਰ ਦਾ ਖਾਣਾ ਹੈਗਾ।
ਹਾਂਜੀ ਹਾਂਜੀ, ਘਰ ਦਾ ਖਾਣਾ।
ਠੀਕ ਆ, ਸਾਫ ਸਫਾਈ ਜਿਵੇਂ ਦੇਖ ਸਕਦੇ ਹੋ ਤੁਸੀਂ ਦੋਸਤੋ ਹਨਾ। ਇਹ ਨੌਜਵਾਨ ਆ ਜਿਵੇਂ ਇਹ ਅਠਾਰਾਂ ਵੀਹ ਸਾਲ ਦਾ, ਇਹਨੇ ਸਵੇ ਰੁਜ਼ਗਾਰ ਨੂੰ ਪਹਿਲ ਦਿੱਤੀ ਹੈਗੀ ਪੂਰੀ ਯਾਰ ਹਨਾ। ਜਿਹੜੇ ਘਰਾਂ 'ਚ ਬੈਠੇ ਆ ਨਿਰਾਸ਼ ਹੋਏ ਨੌਜਵਾਨ, ਉਹ ਸੜਕਾਂ ਤੋਂ ਵੀ ਯਾਰ ਪੈਸੇ ਕਮਾ ਸਕਦੇ ਹੈਗੇ, ਜਿਵੇਂ ਇਹ ਮੁੰਡੇ ਨੇ ਕੀਤਾ ਹੈਗਾ। ਤੇ ਕੀ ਰੇਟ ਹੁੰਦਾਗਾ ਵੀਰੇ ਯਾਰ ਤੁਹਾਡਾ?
ਆਪਣਾ ਕੜੀ ਚਾਵਲ, ਰਾਜਮਾ ਚੌਲ, ਇਹ ਉਹ ਹੁੰਦੇ ਆ, ਹਾਫ ਚਾਲੀ ਦੀ ਹੈ, ਫੁੱਲ ਸੱਠ ਦੀ ਹੈ ਜੀ।
ਹੂੰ ਠੀਕ ਹੈ, ਠੀਕ ਹੈ।
ਹਾਂਜੀ, ਬਾਕੀ ਆਪਣੇ ਕੋਲ ਥਾਲੀ ਵੀ ਹੁੰਦੀ ਹੈ, ਪੰਜਾਹ ਰੁਪਏ ਦੀ ਹੈਗੀ, ਅੱਸੀ ਰੁਪਏ ਦੀ, ਸੌ ਰੁਪਏ ਦੀ ਹੈਗੀ।
ਹੂੰ ਹੂੰ
ਲੱਸੀ ਵੀ ਹੁੰਦੀ ਹੈ ਆਪਣੇ ਕੋਲ।
ਅੱਛਾ, ਲੱਸੀ ਵੀ ਆ, ਘਰ ਦੀ ਲੱਸੀ।
ਹਾਂਜੀ, ਘਰ ਦੀ ਲੱਸੀ।
ਠੀਕ ਹੈ, ਜਿਹੜੇ ਇੱਥੇ ਕਾਲਜ 'ਚ ਪੜ੍ਹਦੇ ਆ ਨੌਜਵਾਨ ਫਿਰ ਲੱਸੀ ਤਾਂ ਪੀ ਕੇ ਜਾਂਦੇ ਹੋਣਗੇ।
ਹਾਂਜੀ, ਲੱਸੀ ਪੀ ਕੇ ਜਾਂਦੇ ਜੀ। ਹਾਂਜੀ।
ਅੱਛਾ, ਹਾਂ ਠੀਕ ਹੈਗਾ। ਤੇ ਤੁਸੀਂ ਬਿਲੋਂਗ ਕਿੱਥੋਂ ਕਰਦੇ ਹੋ ਵੈਸੇ?
ਇਹ ਰਾਮਪੁਰਾ ਫੂਲ ਤੋਂ ਹੀ ਕਰਦੇ ਹਾਂ ਜੀ।
ਤੁਸੀਂ ਕਿੰਨੇ ਵਜੇ ਆ ਜਾਂਦੇ ਹੋ ਵੀਰੇ?
ਅਸੀਂ ਇੱਥੇ ਗਿਆਰਾਂ ਵਜੇ ਆ ਜਾਂਦੇ ਹਾਂ ਜੀ।
ਹਰ ਰੋਜ਼?
ਹਰ ਰੋਜ਼।
ਠੀਕ, ਸੰਡੇ ਛੁੱਟੀ ਕਰਦੇ ਹੋਗੇ।
ਸੰਡੇ ਛੁੱਟੀ ਹੁੰਦੀ ਹੈ ਜੀ। ਹਾਂਜੀ।
ਦੱਸਦੇ ਹੋ ਵੀਰੇ ਅਸੀਂ ਬਦਲ ਕੇ ਲਿਆਉਣੇ ਹੈਗੇ ਤੁਸੀਂ ਹਨਾ ਖਾਣਾ, ਤੇ ਪਤਾ ਕਿਵੇਂ ਲੱਗਦਾਗਾ ਫਿਰ ਯਾਰ?
ਹਾਂਜੀ ਹਾਂਜੀ। ਇਹ ਆਪਣਾ ਇੰਸਟਾਗ੍ਰਾਮ I D ਹੈ ਜੀ।
ਅੱਛਾ,
ਉਹ 'ਤੇ ਮੈਨਿਊ ਰੋਜ਼ ਡੇਲੀ ਪਾਈਦਾ ਹੁੰਦਾ ਜੀ।
ਠੀਕ ਹੈ, ਤੇ ਉਹਦੇ ਹਿਸਾਬ ਨਾਲ ਗਾਹਕ ਆਉਂਦੇ ਆ ਫਿਰ ਹੈ?
ਹਾਂਜੀ। ਉਹਦੇ ਹਿਸਾਬ ਨਾਲ ਗਾਹਕ ਆਉਂਦੇ ਜੀ।
ਹਾਂ, ਮੈਂ ਦੇਖਿਆਗਾ ਪਹਿਲਾਂ ਤੁਹਾਥੋਂ ਪੁੱਛਦੇ ਨਹੀਂ ਲੋਕ ਆ ਕੇ ਕਹਿੰਦੇ ਵੀ ਆਹ ਆਹ ਦੇ ਦਿਓ, ਤਾਂ ਮਤਲਬ ਪਹਿਲਾਂ ਹੀ ਉਹ ਚੈੱਕ ਕੀਤਾ ਹੁੰਦਾ।
ਹਾਂਜੀ ਹਾਂਜੀ। ਪਹਿਲੇ ਹੀ ਚੈੱਕ ਕੀਤਾ ਹੁੰਦਾ ਉਹਨਾਂ ਨੇ।
ਠੀਕ ਹੈਗਾ।
ਹਾਂਜੀ
ਤੇ ਇੱਕ ਵੀਰੇ ਆਹ ਤੁਹਾਡਾ ਸਰਟੀਫਿਕੇਟ ਹੈਗਾ, ਆਹ ਕਾਹਦਾ ਇਹ ਯਾਰ?
ਹਾਂਜੀ।
ਇਹ ਤੁਸੀਂ ਲਾਇਆ?
ਇਹ ਫੂਡ ਸੇਫਟੀ ਲਾਇਸੈਂਸ ਹੈ ਜੀ ਆਪਣਾ।
ਹਾਂ, ਇਹ ਤੁਸੀਂ ਲੈਤਾ ਸੀਗਾ।
ਹਾਂਜੀ। ਇਹ ਲਿਆ ਸੀਗਾ ਪਹਿਲਾਂ ਜੀ।
ਠੀਕ ਆ, ਫਿਰ ਚੈੱਕ ਕਰਕੇ ਗਏ ਹੋਣਗੇ ਦੇਖ ਕੇ ਹਨਾ?
ਇਹ ਨਹੀਂ, ਹਜੇ ਚੈੱਕ ਕਰਨਗੇ ਹਜੇ, ਫਿਰ ਹੋ ਜੂਗਾ।
ਅੱਛਾ, ਠੀਕ ਹੈਗਾ। ਤੁਸੀਂ ਪੂਰੇ ਇਹਤਿਆਤ ਵੀ ਵਰਤੇ ਪਏ ਹੈਗੇ, ਜਿਵੇਂ ਤੁਸੀਂ ਸਾਫ ਸੁਥਰੇ ਹੋਗੇ ਹੋਰ ਯਾਰ ਹਨਾ, ਵਾਲਾਂ ਤੇ ਵੀ ਤੁਸੀਂ ਵਾਲ ਬੂਲ ਗਿਰਨ ਤੋਂ ਲਾਇਆ ਪਿਆਗਾ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਇਹ ਤੋਂ ਪਹਿਲਾਂ ਕੀ ਕਰਦੇ ਸੀਗੇ ਵੀਰੇ ਯਾਰ ਫਿਰ?
ਇਸ ਤੋਂ ਪਹਿਲਾਂ ਜੀ ਮੈਂ ਨਾ ਇਹ ਲੁਧਿਆਣੇ ਰੈਪਿਡ ਵਗੈਰਾ ਚਲਾਈ ਸੀ, ਥੋੜ੍ਹੇ ਕੁ ਦਿਨ ਚਲਾਈ ਸੀਗੀ।
ਹੂੰ
ਉਹ ਮੇਰਾ ਮਨ ਜਿਹਾ ਨਹੀਂ ਲੱਗਿਆ, ਮੈਂ ਕਿਹਾ ਆਪਦਾ ਹੀ ਕੰਮ ਕਰਨਾ ਜੀ।
ਠੀਕ ਹੈ।
ਹਾਂਜੀ, ਫਿਰ ਮੈਂ ਆਪਦਾ ਖੋਲ੍ਹਿਆ ਜੀ ਕੰਮ ਇਹ।
ਅੱਛਾ, ਤੁਸੀਂ ਮਾਲਕ ਬਣਨਾ ਪਸੰਦ ਕਰਦੇ ਹੋ, ਕਿਸੇ ਅੰਡਰ ਨਹੀਂ ਕੰਮ ਕਰਨਾ।
ਹਾਂਜੀ ਹਾਂਜੀ, ਮਾਲਕ ਬਣ, ਹਾਂਜੀ। ਨਹੀਂ ਜੀ।
ਠੀਕ ਹੈਗਾ।
ਹਾਂਜੀ।
ਤੇ ਕੀ ਸੁਪਨਾ ਵੀਰੇ ਇਹ ਤੋਂ ਬਾਅਦ ਤੁਹਾਡਾ ਫਿਰ ਯਾਰ?
ਇਸ ਤੋਂ ਬਾਅਦ ਆਪਣਾ ਆਪਣਾ ਹੋਟਲ ਬਣਾਵਾਂਗੇ ਜੀ। ਹਾਂਜੀ, ਆਪਦਾ ਹੋਟਲ ਬਣਾਵਾਂਗੇ।
ਅੱਛਾ, ਆਪ ਦਾ। ਚਲੋ ਹਨਾ।
ਹਾਂਜੀ।
ਤੇ ਤੁਸੀਂ ਕਿੰਨੇ ਵਜੇ ਉੱਠ ਖੜਦੇ ਹੋ ਸਵੇਰੇ ਫਿਰ?
ਅਸੀਂ ਸਵੇਰੇ ਪੰਜ ਵਜੇ ਉੱਠ ਖੜ੍ਹਦੇ ਹਾਂ ਜੀ।
ਠੀਕ ਹੈ, ਸਵੇਰੇ ਉੱਠ ਕੇ ਬਣਾਉਣ ਲੱਗ ਜਾਂਦੇ ਹੋ ਸਾਰਾ?
ਹਾਂਜੀ। ਬਣਾਉਣ ਲੱਗ ਜਾਂਦੇ, ਪੰਜ ਛੇ ਵਜੇ ਸ਼ੁਰੂ ਕਰ ਦਈਦਾ ਜੀ।
ਹੂੰ।
ਹਾਂਜੀ।
ਇਹ ਫੂਡ ਦਾ ਕੰਮ ਵੀਰੇ ਵੀ ਤੁਹਾਡੇ ਪਹਿਲਾਂ ਵੀ ਕੀਤਾ ਕਿਸੇ ਨੇ?
ਨਹੀਂ ਜੀ, ਪਹਿਲੀ ਵਾਰੀ ਕਰਿਆ ਸੀ ਇਹ।
ਅੱਛਾ, ਠੀਕ ਹੈ।
ਹਾਂਜੀ।
ਤੇ ਤੁਹਾਨੂੰ ਸੰਗ ਤਾਂ ਨਹੀਂ ਲੱਗਦੀ ਵੀਰੇ ਯਾਰ ਤੁਸੀਂ ਐ ਵੀ ਹੈ?
ਨਹੀਂ, ਪਹਿਲਾਂ ਪਹਿਲਾਂ ਲੱਗੀ ਸੀਗੀ, ਤੇ ਫਿਰ ਮੈਂ ਕਿਹਾ ਨਹੀਂ, ਸੰਗ ਫਿਰ ਕੰਮ ਦਾ ਹੋਣਾ ਨਹੀਂ ਜੀ।
ਹਾਂ,
ਮੈਂ ਆਪਦਾ ਹੀ ਕੰਮ ਮੈਂ ਕਰਨਾ ਕਰਨਾ ਹੀ, ਆਪਦਾ ਹੀ ਕੰਮ ਕਰਨਾ, ਕੁਛ ਨਹੀਂ ਹੁੰਦਾ।
ਅੱਛਾ, ਠੀਕ ਹੈਗਾ।
ਹਾਂਜੀ।
ਨਹੀਂ, ਮੈਂ ਕਿਹਾ ਤੁਹਾਨੂੰ ਆਂਢੀ ਗੁਆਂਢੀ ਰਿਸ਼ਤੇਦਾਰ ਕਹਿੰਦੇ ਹੋਣਗੇ ਵੀ ਮੁੰਡਾ ਯਾਰ ਬੀਏ ਕਰੀ ਜਾਂਦਾ, ਨਾਲੇ ਉਹਨੇ ਆਪਦੀ ਫੂਡ ਕਾਰਟ ਰੇਹੜੀ ਲਾ ਲਈਏ।
ਨਹੀਂ ਨਹੀਂ, ਉਹਦਾ ਸਗੋਂ ਉਹ ਦਿੰਦੇ ਆ ਵਧੀਆ, ਤੁਸੀਂ ਆਪਦਾ ਕੰਮ ਕਰਿਆ ਹੈਗਾ।
ਅੱਛਾ, ਉਹ ਵਧੀਆ ਮੰਨਦੇ ਆ ਤੁਹਾਨੂੰ।
ਹਾਂਜੀ। ਹਾਂਜੀ।
ਠੀਕ ਹੈਗਾ, ਫਿਰ ਤਾਂ ਉਤਸ਼ਾਹ ਦਿੰਦੇ ਹੋਣਗੇ ਤੁਹਾਡਾ ਵੀ ਵਧੀਆ ਕੰਮ ਹੈ ਇਹ ਯਾਰ ਜਾਂ ਹੋਰ।
ਹਾਂਜੀ, ਉਤਸ਼ਾਹ ਦਿੰਦੇ ਜੀ ਆਪਾਂ। ਹਾਂਜੀ।
ਠੀਕ ਹੈਗਾ। ਤੇ ਇਹ ਕੌਣ ਹੈ ਵੀਰੇ ਇਹ?
ਇਹ ਮੇਰੇ ਦਾਦਾ ਜੀ ਹੈ ਜੀ।
ਅੱਛਾ, ਦਾਦੇ ਪੋਤੇ ਦੀ ਯਾਰੀ ਹੈ ਪਹਿਲਾਂ ਹੈ, ਨੂੰ ਹੈਲਪ ਕਰਾਉਂਦੇ ਹੈਗੇ।
ਹਾਂਜੀ। ਹਾਂਜੀ, ਦਾਦਾ ਜੀ ਹੈ ਜੀ। ਹੈਲਪ ਕਰਾਉਂਦੇ।
ਅੱਛਾ ਜੀ, ਤੁਹਾਨੂੰ ਕਿਵੇਂ ਲੱਗਿਆ ਜੀ ਤੁਹਾਡੇ ਪੋਤੇ ਨੇ ਆਪਦਾ ਕੰਮ ਕੀਤਾ ਇੱਥੇ? ਅੱਛਾ, ਠੀਕ ਹੈਗਾ। ਤੇ ਤੁਸੀਂ ਕੀ ਕੰਮ ਕਰਦੇ ਸੀ ਪਹਿਲਾਂ?
ਅੱਛਾ, ਡਰਾਈਵਰ ਸੀਗੇ ਤੁਸੀਂ, ਠੀਕ ਹੈਗਾ। ਤੇ ਹੁਣ ਆਪਦੇ ਪੋਤੇ ਨਾਲ ਹੈਲਪ ਕਰਾਉਣੇ ਆ। ਅੱਛਾ, ਤੇ ਤੁਸੀਂ ਖਾਣ ਬਣਾਉਣ 'ਚ ਵੀ ਪਰ ਕਰਦੇ ਹੋਗੇ ਹੈਲਪ ਇਹਨਾਂ ਦੀ? ਅੱਛਾ, ਠੀਕ ਹੈਗਾ। ਵੀਰੇ ਲੱਗਿਆ ਯਾਰ ਵੀ ਮੈਂ ਵੀ ਫੋਰਨ 'ਚ ਜਾਂਦਾ ਜਾਂ ਹੋਰ ਹੈਗਾ?
ਪਹਿਲਾਂ ਮੈਂ ਸੋਚਿਆ ਸੀ ਕਿ ਮੈਂ ਫੋਰਨ ਜਾਵਾਂ ਜੀ।
ਹਾਂ।
ਫਿਰ ਮੈਨੂੰ ਲੱਗਾ ਨਹੀਂ, ਮੈਂ ਇਕੱਲਾ ਇਕੱਲਾ ਗਾ।
ਹੂੰ।
ਫਿਰ ਮੈਂ ਕਿਹਾ ਇੱਥੇ ਹੀ ਆਪਦਾ ਕੰਮ ਕਰਨਾ ਜੀ ਫਿਰ।
ਅੱਛਾ, ਤੁਸੀਂ ਮਾਪਿਓ ਦੇ ਸਿੰਗਲ ਚਾਈਲਡ ਹੋ।
ਹਾਂਜੀ, ਸਿੰਗਲ ਜੀ।
ਠੀਕ ਹੈ, ਤੁਸੀਂ ਜਾਣਾ ਪਸੰਦ ਨਹੀਂ ਕਰਦੇ ਬਾਹਰ।
ਹਾਂਜੀ।
ਠੀਕ ਹੈਗਾ।
ਉੱਥੇ ਵੀ ਇਹੀ ਕੰਮ ਕਰਨਾ ਜੀ ਆਪਾਂ, ਇੱਥੇ ਰਹਿ ਕੇ ਕਰ ਲਓ, ਪੰਜਾਬ ਵਿੱਚ ਰਹਿ ਕੇ।
ਹੂੰ।
ਹਾਂਜੀ।
ਅੱਛਾ, ਉੱਥੇ ਵੀ ਜਿਵੇਂ ਵੱਡੀਆਂ ਵੱਡੀਆਂ ਫੂਡ ਚੈਨ ਹੈ, ਕੇ ਐਫ ਸੀ, ਮੈਕਡੋਨਲਡ, ਉੱਥੇ ਲੋਕ ਕੰਮ ਕਰਦੇ ਆ ਹਨਾ?
ਫੂਡ ਜਾਣਾ, ਹਾਂਜੀ, ਕੇ ਐਫ ਹਾਂਜੀ ਹਾਂਜੀ।
ਤੇ ਤੁਸੀਂ ਇੱਥੇ ਮਾਲਕ ਹੋਗੇ?
ਹਾਂਜੀ, ਇੱਥੇ ਮਾਲਕ ਆਪਾਂ, ਉੱਥੇ ਨੌਕਰ ਬਣ ਕੇ ਰਹਾਂਗੇ ਜੀ।
ਅੱਛਾ, ਉੱਥੇ ਨੌਕਰ ਬਣ ਕੇ।
ਹਾਂਜੀ।
ਤੁਸੀਂ ਮਾਲਕ ਬਣਨਾ ਪਸੰਦ ਕਰਦੇ ਹੋ, ਨੌਕਰ ਨਹੀਂ।
ਹਾਂਜੀ। ਹਾਂਜੀ। ਨਹੀਂ।
ਠੀਕ ਹੈਗਾ। ਘਰਾਂ 'ਚ ਬਹੁਤੇ ਨੌਜਵਾਨ ਆ ਪੜ੍ਹ ਲਿਖ ਕੇ ਬੈਠੇ ਆ, ਨਿਰਾਸ਼ ਹੋਏ ਵੇ ਆ ਯਾਰ, ਤੇ ਤੁਸੀਂ ਕੀ ਸੁਨੇਹਾ ਦਿਓਗੇ ਉਹਨਾਂ ਨੂੰ ਵੀਰੇ ਯਾਰ?
ਹਾਂਜੀ। ਮੈਂ ਇਸ ਨੇ ਇਹ ਕਹਿੰਦਾ ਜੀ, ਤੁਸੀਂ ਆਪਦਾ ਕੰਮ, ਜੋ ਵੀ ਤੁਹਾਨੂੰ ਕੰਮ ਆਉਂਦਾ ਗਾ, ਉਹ ਆਪਦਾ ਖੋਲੋ ਪੰਜਾਬ ਵਿੱਚ ਰਹਿ ਕੇ।
ਹੂੰ। ਅੱਛਾ, ਠੀਕ ਹੈ।
ਬ- ਪੰਜਾਬ ਵਿੱਚ ਬਹੁਤ ਕੰਮ ਆ ਜੀ।
ਹੂੰ।
ਹਾਂਜੀ।
ਸੰਗ ਨਾ ਮੰਨੋ ਹੈ।
ਸੰਗ ਨਾ ਮੰਨੋ ਬਸ, ਸੰਗ ਹੀ ਆਉਂਦੀ ਹੈ ਬਸ ਸਾਰਿਆਂ ਨੂੰ, ਪੰਜਾਬੀਆਂ ਨੂੰ।
ਠੀਕ <laughs> ਠੀਕ ਹੈਗਾ।
ਹਾਂਜੀ।
ਸੰਗ ਹੁਣ ਤੁਸੀਂ ਤਾਂ ਲਾਤੀ, ਤੇ ਹੁਣ ਪੈਸੇ ਵੀ ਵਧੀਆ ਬਣਨ ਲੱਗ ਗਏ ਹੋਣਗੇ ਤੁਹਾਨੂੰ।
ਆਪਾਂ ਲਾਤੀ ਜੀ ਸੰਗ। ਹਾਂਜੀ, ਇਹ ਠੀਕ ਠੀਕ ਬਣਦੇ ਆ ਹਜੇ ਆਪਾਂ ਨੂੰ।
ਠੀਕ ਹੈਗਾ।
ਹਾਂਜੀ।
ਤੇ ਮਨੋਬਲ ਵੱਧ ਗਿਆ ਤੁਹਾਡਾ ਪਹਿਲਾਂ ਨਾਲੋਂ?
ਹਾਂਜੀ ਹਾਂਜੀ। ਪਹਿਲਾਂ ਨਾਲੋਂ ਵੱਧ ਗਿਆ ਜੀ।
ਠੀਕ ਹੈਗਾ, ਓਕੇ।
ਹਾਂਜੀ।
ਕਾਲਜ 'ਚ ਪੜ੍ਹਨ ਵਾਲੇ ਜਾਂ ਰਹਿਣ ਵਾਲੇ ਵਿਦਿਆਰਥੀ ਹੁਣ ਤੁਹਾਡੇ ਖਾਣੇ ਦੇ ਪੂਰੇ ਦੀਵਾਨੇ ਹੋ ਗਏ।
ਹਾਂਜੀ।
ਤੇ ਜੇ ਕੋਈ ਹੁਣ ਆਪਣੇ ਆਮ ਕਿੱਟੀ ਪਾਰਟੀ ਹੁੰਦੀ ਹੈ ਕਿਸੇ ਦੇ ਜਾਂ ਕੋਈ ਬਰਥਡੇ ਪਾਰਟੀ ਹੈਗੀ, ਬਹੁਤੇ ਲੋਕ ਉਹਦੇ 'ਚ ਫੂਡ ਜਿਹੜਾ ਹੈਗਾ ਆਪਣਾ ਚਾਈਨੀਜ਼ ਕਹਿ ਦਿੰਦੇ ਆਪਾਂ, ਉਹ ਖਾਣਾ ਪਸੰਦ ਨਹੀਂ ਕਰਦੇ।
ਹਾਂਜੀ। ਹਾਂਜੀ ਹਾਂਜੀ।
ਜਿਵੇਂ ਹੁਣ ਤੁਹਾਡਾ ਘਰ ਦਾ ਖਾਣਾ ਗਾ ਜਾਂ ਹੋਰ ਆ ਹਨਾ, ਤੇ ਤੁਸੀਂ ਘਰਾਂ 'ਚ ਵੀ ਸਰਵ ਕਰਦੇ ਹੋਗੇ?
ਕਰ ਦਾਂਗੇ, ਕਰ ਦਾਂਗੇ ਜੀ ਆਪਾਂ।
ਠੀਕ ਹੈਗਾ, ਆਸੇ-ਪਾਸੇ ਦੇ ਪਿੰਡਾਂ 'ਚ।
ਹਾਂਜੀ। ਇੱਕ ਦਿਨ ਪਹਿਲਾਂ ਸਾਨੂੰ ਦੱਸ ਦਿਆ ਕਰੋ, ਕਿੱਟੀ ਪਾਰਟੀ, ਬਰਥਡੇ ਪਾਰਟੀ, ਉਹ ਆਪਾਂ ਪ੍ਰੋਵਾਈਡ ਕਰ ਦਿਆ ਕਰਾਂਗੇ।
ਹੂੰ ਹੂੰ। ਠੀਕ ਹੈ। ਤੇ ਉਹਦੇ ਲਈ ਫਿਰ ਤੁਹਾਡੇ ਨਾਲ ਕਿਵੇਂ ਸੰਪਰਕ ਕਰਨ ਹਨਾ?
ਆਪਣਾ ਨੰਬਰ ਹੈਗਾ ਛਿਆਸੀ ਨੌ ਨੱਬੇ ਪਚਾਸੀ ਅੱਠ ਪੈਂਤੀ।
ਠੀਕ ਹੈ। ਤੇ ਤੁਹਾਡੀ ਕੋਈ ਇੰਸਟਾਗ੍ਰਾਮ ਜਿਵੇਂ ਤੁਸੀਂ ਕਹਿੰਦੇ ਹੋ, ਉਹ ਕੀ ਨਾਂ ਤੇ ਹੈਗੀ?
ਹਾਂਜੀ। ਇੰਸਟਾਗ੍ਰਾਮ I D ਇਹ ਲਵਪ੍ਰੀਤ ਪੁਰਵਾ ਹੈਗੀ ਹੈ ਜੀ ਆਪਣਾ I D ਦੇ ਨਾਂ।
ਅੱਛਾ, ਠੀਕ ਹੈਗਾ।
ਹਾਂਜੀ।
ਉਹਦੇ ਤੇ ਉਹ ਤੁਹਾਡੇ ਨਾਲ ਸੰਪਰਕ ਕਰ ਸਕਦੇ ਹੈਗੇ ਜੋ ਵੀ ਘਰ ਦਾ ਖਾਣਾ ਖਾਣ ਦੇ ਸ਼ੌਕੀਨ ਹੈਗੇ।
ਪਰ ਹਾਂਜੀ। ਹਾਂਜੀ।
ਠੀਕ ਹੈ। ਤੇ ਤੁਸੀਂ ਇਹਦੇ 'ਚ ਕੋਈ ਮਸਾਲੇ ਵਗੈਰਾ ਜਿਵੇਂ ਅੱਜ ਕੱਲ੍ਹ ਹਨਾ ਪਾਉਂਦੇ ਆ ਯਾਰ ਹੋਟਲਾਂ ਵਾਲੇ ਜਾਂ ਹੋਰ ਹੈਗਾ?
ਨਹੀਂ ਨਹੀਂ, ਆਪਣਾ ਨੋਰਮਲ ਹੀ ਹੁੰਦੇ ਜੀ ਮਸਾਲੇ ਘਰ ਤੇ ਹੀ, ਜਿਵੇਂ ਲੂਣ ਮਿਰਚ ਮਸਾਲਾ ਹੋ ਗਿਆ, ਉਹੀ ਮੇਨ ਹੁੰਦਾ ਆਪਣਾ, ਹੋਰ ਕੋਈ ਮਸਾਲਾ ਨਹੀਂ ਪਾਈਦਾ ਹੁੰਦਾ ਜੀ।
ਹੂੰ ਹੂੰ। ਅੱਛਾ, ਜਿਵੇਂ ਉਹ ਚਾਟ ਮਸਾਲੇ ਪਾਉਂਦੇ ਆ ਵਿੱਚ ਜਾਂ ਹੋਰ ਆ, ਉਹ ਸੁਬਾਹ ਫਿਰ ਮੁੜ ਕੇ ਉਹਦੇ ਨਾਲ ਬੰਦੇ ਦਾ ਪੇਟ ਮੱਚੀ ਜਾਂਦਾ ਜਾਂ ਹੋਰ ਆ,
ਹਾਂਜੀ। ਨਹੀਂ ਨਹੀਂ, ਉਹ ਨਹੀਂ। ਹਾਂਜੀ, ਉਹ ਨਹੀਂ ਪਾਈਦਾ ਜੀ। ਹਾਂਜੀ, ਪੇਟ ਵਿੱਚ। ਹਾਂਜੀ।
ਉਹ ਨਹੀਂ ਪਾਉਂਦੇ ਤੁਸੀਂ, ਤਾਂ ਕਰਕੇ ਫਿਰ ਤੁਹਾਡੇ ਆਹ ਕਾਲਜ ਵਾਲੇ ਵਿਦਿਆਰਥੀ ਜਾਂ ਹਨਾ, ਤੇ ਚਲੋ ਕਾਲਜ ਵਾਲੇ ਵਿਦਿਆਰਥੀਆਂ ਨੇ ਤਾਂ ਖਾਣਾ ਹੀ ਖਾਣਾ ਹੈਗਾ।
ਉਹ ਨਹੀਂ ਪਾਉਂਦੇ। ਹਾਂਜੀ।
ਤੇ ਜਿਹੜੇ ਆਸੇ-ਪਾਸੇ ਦੇ ਇੱਥੇ ਜਿਵੇਂ ਫੂਲ ਪਿੰਡ ਆਗਾ ਹਨਾ, ਲੋਕਲ ਰਾਮਪੁਰੇ ਦੇ, ਉਹ ਵੀ ਆਉਂਦੇ ਆ ਤੁਹਾਡੇ?
ਹਾਂਜੀ। ਹਾਂਜੀ, ਆਉਂਦੇ ਆ ਜੀ, ਉਹ ਵੀ ਆਉਂਦੇ ਆ ਜੀ।
ਅੱਛਾ, ਠੀਕ ਹੈਗਾ।
ਹਾਂਜੀ।
ਤੇ ਜਿਹੜੇ ਇੱਥੇ ਰਾਹਗੀਰ ਹੈਗੇ ਉਹ ਵੀ ਖੜ ਜਾਂਦੇ ਆ?
ਹਾਂਜੀ, ਖੜ੍ਹ ਜਾਂਦੇ ਆ ਜੀ।
ਅੱਛਾ,
ਹਾਂਜੀ, ਜਿਹੜਾ ਵੀ ਇੱਕ ਵਾਰੀ ਖੜ੍ਹ ਜਾਂਦਾ ਜੀ, ਆਪਣੇ ਕੋਲ ਵਾਰ-ਵਾਰ ਆਉਂਦਾ ਜੀ ਉਹ ਸਾਰੇ ਜਾਣੇ।
ਠੀਕ ਹੈਗਾ।
ਹਾਂਜੀ।
ਤੁਹਾਡਾ ਖਾਣਾ ਹੀ ਇੰਨਾ ਸਵਾਦ ਲੱਗਦਾ।
ਹਾਂਜੀ ਹਾਂਜੀ।
ਠੀਕ ਹੈ। ਇੱਕ ਆ ਵੀਰ ਆਏ ਹੈਗੇ ਆਪਣੇ ਕੋਲੇ ਆ ਇਹਨਾਂ ਦੇ ਕਾਰਟ ਤੇ ਭੋਜਨ ਵਾਲੀ ਤੇ, ਇਹਨਾਂ ਨਾਲ ਆਪਾਂ ਗੱਲ ਕਰਦੇ ਆਂਗੇ। ਵੀਰੇ ਕੀ ਹਾਲ ਆ? ਤੁਸੀਂ ਇੱਥੋਂ ਲੋਕਲ ਹੀ ਹੋ ਰਾਮਪੁਰੇ ਦੇ?
ਹਾਂਜੀ ਵੀਰੇ, ਮਹਿਰਾ ਇੱਥੋਂ।
ਅੱਛਾ, ਤੇ ਤੁਸੀਂ ਇਹਨਾਂ ਕੋਲੇ ਕਾਰਟ ਤੇ ਕਦੋਂ ਦੇ ਆਉਣੇ ਹੋ ਵੀਰੇ ਯਾਰ ਭੋਜਨ ਵਾਲੀ ਤੇ?
ਅਸੀਂ ਵੀਰੇ ਥਰਡ ਵਾਰ ਆਏ।
ਤੀਜੀ ਵਾਰ ਆਏ ਹੋਗੇ। ਤੇ ਪਹਿਲਾਂ ਤੁਸੀਂ ਉਹੀ ਅਚਨਚੇਤ ਰੁਕ ਗਏ ਸੀ ਕਿ ਤੁਹਾਨੂੰ ਦੱਸਿਆ ਸੀ ਕਿਸੇ ਨੇ ਵੀ ਇਹਦੀ ਕਾਰਟ?
ਨਹੀਂ ਵੀਰੇ, ਇਹਨਾਂ ਦਾ ਨਾ ਆਪਣਾ ਇੱਥੇ ਮੈਡੀਕਲ ਅੰਦਰ, ਅਸੀਂ ਜੋ ਲੰਘਦੇ ਗਏ ਦੇਖਦੇ ਸੀ ਇਹਨਾਂ ਨੂੰ, ਤਾਂ ਅਸੀਂ ਇੱਕ ਦਿਨ ਮੰਗਵਾਇਆ ਇਹਨਾਂ ਤੋਂ।
ਹੂੰ ਹੂੰ ਹੂੰ
ਖਾਣਾ ਬਹੁਤ ਟੇਸਟੀ ਲੱਗਿਆ, ਬਹੁਤ ਸਾਫ ਸੁਥਰਾ ਗਾ, ਘਰ ਦਾ ਖਾਣਾ ਗਾ, ਕੋਈ ਐ ਦੀ ਗੱਲ ਨਹੀਂ ਹੈਗੀ, ਕੋਈ ਗੰਦਗੀ ਨਹੀਂ ਦਿਖੀ ਨੇੜੇ ਤੇੜੇ ਕੁਛ ਵੀ, ਬਹੁਤ ਸਾਫ ਸਫਾਈ ਦਾ ਪ੍ਰਬੰਧ ਆ ਨਾ, ਤੇ ਸਵਾਦ ਵੀ ਬਹੁਤ ਇੱਕ ਨੰਬਰ ਹੈਗਾ।
ਹੂੰ ਠੀਕ ਹੈ। ਹੂੰ ਹੂੰ ਠੀਕ ਹੈਗਾ।
ਹੁਣ ਅਸੀਂ ਕਿਸੇ ਹੋਰ ਨੂੰ ਨਾਲ ਮੁੰਡੇ ਨੇ ਖਾਧਾ ਸੀਗਾ, ਹੁਣ ਸਪੈਸ਼ਲ ਉਹਨਾਂ ਨੇ ਮੰਗਵਾਇਆ, ਹੁਣ ਦੋ ਪਲੇਟਾਂ ਫੇਰ ਲੈ ਆਏ।
ਹੂੰ ਅੱਛਾ, ਪਹਿਲਾਂ ਵੀ ਲੈ ਗਏ ਸੀ ਤੁਸੀਂ?
ਹਾਂ, ਸਵੇਰੇ ਵੀ ਲੈ ਕੇ ਗਏ।
ਠੀਕ ਹੈਗਾ। ਦੀਵਾਨੇ ਹੋ ਗਏ ਬਾਈ ਦੇ ਖਾਣੇ ਦੇ।
ਹਾਂ ਪੂਰੇ।
ਠੀਕ ਹੈਗਾ।
ਅਸੀਂ ਤਾਂ ਐਤਵਾਰ ਨੂੰ ਵੀ ਫੋਨ ਲਾ ਗਿਆ, ਐਤਵਾਰ ਨੂੰ ਬੰਦ ਹੁੰਦਾ ਇਹਨਾਂ ਦਾ।
ਅੱਛਾ
ਉਹ ਤਾਂ ਨਹੀਂ ਵੀ ਫਿਰ ਆਏ ਆ ਵੀ ਹੁਣ ਗਊਸ਼ਾਲਾ ਜਾਈ, ਗਊਸ਼ਾਲਾ ਵੀ ਮੰਗਵਾਉਂਦੇ ਰਹਿੰਦੇ ਇਹਨਾਂ ਤੋਂ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ ਹਾਂਜੀ
ਤੁਸੀਂ ਸੇਵਾ ਵੀ ਕਰਦੇ ਹੋ ਗਊਸ਼ਾਲਾ 'ਚ? ਠੀਕ ਹੈਗਾ। ਤੇ ਗਊਸ਼ਾਲਾ 'ਚ ਵੀ ਮੰਗਾਉਂਦੇ ਹੋ ਖਾਣਾ ਹੈ?
ਹਾਂਜੀ।
ਠੀਕ ਹੈ।
ਤਾਂ ਕੋਈ ਐ ਨਹੀਂ ਹੈਗਾ ਗਾ ਵੀ ਕੋਈ ਗੰਦਗੀ ਵਾਲਾ ਜਾਂ ਕੁਝ ਵੀ ਹੈ, ਕੋਈ ਗਲਤ ਚੀਜ਼ ਹੈ।
ਹੂੰ ਜਾਂ ਜਿਵੇਂ ਵੀਰੇ ਹੋਟਲਾਂ 'ਚ ਮਸਾਲੇ ਵਗੈਰਾ ਪਾਏ ਹੁੰਦੇ ਹੈਗੇ?
ਨਹੀਂ ਨਹੀਂ ਵੀਰੇ, ਬਹੁਤ ਵਧੀਆ, ਬਹੁਤ ਟੇਸਟੀ ਹੁੰਦਾ, ਘਰ ਦਾ ਖਾਣਾ ਹੁੰਦਾ, ਬਿਨਾਂ ਮਸਾਲਿਆਂ ਤੋਂ ਹੁੰਦਾ ਹੈਗਾ ਪੂਰਾ, ਬਹੁਤ ਵਧੀਆ ਹੁੰਦਾ ਹੈਗਾ।
ਹੂੰ ਹੂੰ ਠੀਕ ਹੈ ਜੀ।
ਬਹੁਤ ਸ਼ੁੱਧ ਖਾਣਾ ਹੁੰਦਾ ਹੈਗਾ ਵੀ ਹਰੇਕ ਨੂੰ ਆ ਕੇ ਇੱਕ ਵਾਰ ਵਿਜ਼ਿਟ ਕਰਨਾ ਚਾਹੀਦਾ, ਖਾ ਕੇ ਜਾਣਾ ਚਾਹੀਦਾ ਹੈਗਾ।
ਠੀਕ ਹੈ ਵੀਰੇ।
ਹਾਂਜੀ, ਧੰਨਵਾਦ।
ਜਿਵੇਂ ਆਹ ਤੁਸੀਂ ਦੇਖੋ ਹਨਾ ਦੋਸਤੋ, ਆਹ ਕੋਈ ਰਾਹਗੀਰ ਸੀਗੇ ਜਾਂਦੇ ਵੀ ਰੁਕੇ ਹੈਗੇ ਇਹਨਾਂ ਕੋਲੇ ਖਾਣਾ ਖਾਣ। ਐ ਦੀਵਾਨੇ ਆ ਇਹਨਾਂ ਦੇ ਖਾਣੇ ਦੇ ਲੋਕ ਪੂਰੇ, ਰਾਹ ਚ ਆਉਂਦੇ ਜਾਂਦੇ ਖੜਦੇ ਹੈਗੇ। ਤੁਸੀਂ ਨਹੀਂ ਸੋਚਿਆਗਾ ਵੀ ਅਸੀਂ ਵੀ ਯਾਰ ਬਰਗਰ ਵਗੈਰਾ ਟਿੱਕੀ ਟੁੱਕੀ ਦੀ ਨਾਲ ਚਲਾ ਲਈਏ ਕੰਮ ਜਾਂ ਹੋਰ?
ਨਹੀਂ, ਇਹ ਬਸ ਆਪਣਾ ਘਰ ਦਾ ਹੀ ਆ, ਆਪਣਾ ਘਰ ਆਹੀ ਖਾਣਾ ਚਲਾਵਾਂਗੇ ਜੀ ਹਜੇ।
ਅੱਛਾ, ਠੀਕ ਹੈਗਾ।
ਹਾਂਜੀ, ਉਹ ਨਹੀਂ ਚਲਾਉਂਦੇ ਆਪਾਂ। ਹਾਂਜੀ।
ਸਿਹਤ ਨਾਲ ਖਿਲਵਾੜ ਨਹੀਂ ਕਰਦੇ ਤੁਸੀਂ ਕਿਸੇ ਦੀ ਨਾ?
ਹਾਂਜੀ, ਸਿਹਤ ਨਾਲ ਖਿਲਵਾੜ। ਹਾਂਜੀ।
ਠੀਕ ਹੈ, ਇਹੀ ਚਲਾਓਗੇ ਤੁਸੀਂ ਖਾਣਾ।
ਹਾਂਜੀ।
ਤੇ ਜਿਵੇਂ ਤੁਹਾਡੇ ਕੋਲੇ ਦ- ਤੁਸੀਂ ਦੱਸਿਆ ਵੀ ਆਹ ਕੈਂਪਰ 'ਚ ਇੱਕ ਲੱਸੀ ਦਾ ਵੀ ਭਰਿਆ ਹੁੰਦਾ ਇਹ।
ਹਾਂਜੀ, ਲੱਸੀ ਦਾ ਭਰਿਆ ਹੁੰਦਾ।
ਤੇ ਅੱਛਾ, ਠੀਕ ਹੈ।
ਆ ਬਾਈ ਖੜੇ ਨੇ ਇੱਥੇ।
ਅੱਛਾ, ਲੱਸੀ ਦੇ ਦੀਵਾਨੇ ਹੋ ਤੁਸੀਂ ਵੀਰੇ?
ਹਾਂਜੀ।
ਅੱਛਾ, ਉਹ ਤਾਂ ਸਿੰਘ ਸਾਹਿਬਾਨ ਹੈਗੇ। ਤੇ ਤੁਸੀਂ ਕੋਕ ਵਗੈਰਾ ਨਹੀਂ ਪੀਂਦੇ ਵੀਰੇ? ਅੱਛਾ, ਲੱਸੀ ਦੇ ਦੀਵਾਨੇ ਹੋ। ਠੀਕ ਹੈ, ਓਕੇ।
ਇਹ ਬਾਈ ਬਠਿੰਡੇ ਤੋਂ ਆਉਂਦੇ ਨੇ ਡੇਲੀ।
ਅੱਛਾ, ਹੈ, ਅੱਛਾ, ਠੀਕ ਹੈ।
ਹਾਂਜੀ।
ਤੇ ਲੱਸੀ ਪੀ ਕੇ ਜਾਂਦੇ ਹੋ ਰੋਜ਼?
ਅੱਛਾ, ਠੀਕ ਹੈ। ਆ ਤੁਸੀਂ ਅਸੀਂ ਜਦੋਂ ਦੇ ਖੜੇ ਹਾਂ ਦੋਸਤੋ, ਤੁਸੀਂ ਦੇਖ ਸਕਦੇ ਹੋਗੇ ਤੇ ਗਾਹਕਾਂ ਦੀ ਲਾਈਨ ਨਹੀਂ ਟੁੱਟਦੀ ਇਹਨਾਂ ਕੋਲੋਂ, ਤੇ ਹਰ ਵਕਤ ਹੀ ਇਹਨਾਂ ਕੋਲੇ ਖਾਣੇ ਵਾਲੇ ਬੰਦੇ ਖੜੇ ਹੀ ਰਹਿੰਦੇ ਹੈਗੇ। ਤੁਸੀਂ ਦੇਖ ਸਕਦੇ ਹੋਗੇ ਹਨਾ, ਸਾਫ ਸਫਾਈ ਹੈਗੀ ਪੂਰੀ। ਤੁਸੀਂ ਵੀਰੇ ਇਹ ਯੂਨੀਵਰਸਿਟੀ ਚ ਪੜ੍ਹਦੇ ਹੋ ਇੱਥੇ?
ਇੱਕ
ਅੱਛਾ, ਤੇ ਤੁਸੀਂ ਇੱਥੇ ਇਹਦੇ ਕੋਲੇ ਖਾਣਾ ਖਾਣ, ਜਿਹੜਾ ਘਰ ਦਾ ਖਾਣਾ, ਇੱਥੇ ਹਰ ਰੋਜ਼ ਆਉਂਦੇ ਹੋ?
ਇੱਕ ਆਪ ਗੜੀ ਚੱਲ ਕਰਦੇ ਆ।
ਅੱਛਾ, ਤੇ ਕਿਵੇਂ ਲੱਗਿਆ ਵੀਰੇ ਤੁਹਾਨੂੰ ਖਾਣਾ ਇਹ?
ਇੱਕ ਫੁੱਲ ਖਾਓਗੇ?
ਅੱਛਾ, ਤੁਸੀਂ ਦੀਵਾਨੇ ਹੋ ਗਏ ਇਹਦੇ ਖਾਣੇ ਦੇ।
ਤੇ ਕੱਲ ਜਾਣਾ ਹੈਗਾ ਹੈ? ਬਸ।
ਠੀਕ ਹੈਗਾ।
ਬਸ ਆਵਾਂਗੇ ਜੁਲਾਈ ਚ।
ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਪੜ੍ਹਨ ਵਾਲੇ ਹਨਾ ਇੱਥੇ
ਅੱਛਾ, ਹੁਣ ਜੁਲਾਈ।
ਸਾਡੇ ਦੂਜੇ ਬੰਦੇ ਆਉਣ ਲੱਗੇ ਆ।
ਸਟੂਡੈਂਟ ਹੈਗੇ ਜਿਹੜੇ, ਤੇ ਇਹ ਵੀਰ ਕੋਲੇ ਹਰ ਰੋਜ਼ ਆਉਂਦੇ ਹੈਗੇ ਖਾਣਾ ਖਾਣ।
ਅੱਛਾ।
ਦੂਜੇ ਬੰਦੇ ਆਉਣ ਲੱਗੇ।
ਫਿਰ ਇਹ ਭੋਜਨ ਕਾਟ ਲਈ ਬਾਈ ਤੁਹਾਨੂੰ ਕਿਸੇ ਨੇ ਉਤਸ਼ਾਹਿਤ ਕੀਤਾ ਕਿ ਤੁਹਾਡੇ ਆਪ ਦੇ ਮਨ 'ਚ ਹੀ ਸੀਗੀ?
ਮੇਰੇ ਆਪ ਮਨ 'ਚ ਹੀ ਸੀ ਸ਼ੁਰੂ ਤੋਂ ਜੀ ਇਹ।
ਠੀਕ ਹੈ ਜੀ, ਤੇ ਵੀ ਮੈਂ ਹੀ ਕਰਨਾ ਹੈ।
ਹਾਂਜੀ। ਹਾਂਜੀ, ਇਹੀ ਕਰਨਾ ਜੀ ਆਪਾਂ।
ਠੀਕ ਹੈਗਾ। ਜਿਵੇਂ ਤੁਹਾਡੇ ਦਾਦਾ ਜੀ ਹੈਗੇ, ਤੇ ਇਹਨਾਂ ਨੇ ਉਤਸ਼ਾਹਿਤ ਕੀਤਾ ਤੁਹਾਨੂੰ ਫਿਰ?
ਹਾਂਜੀ। ਹਾਂਜੀ, ਬਹੁਤ ਕੀਤਾ ਜੀ ਉੱਥੇ ਜੀ, ਵਧੀਆ ਕੰਮ ਹੈਗਾ।
ਅੱਛਾ, ਹਾਂ।
ਹਾਂਜੀ।
ਤਾਂ ਬਈ ਤੁਹਾਨੂੰ ਨਹੀਂ ਐ ਲੱਗਿਆਗਾ ਵੀ ਸਾਡਾ ਮੇਰਾ ਪੋਤਾ ਪੜ੍ਹ ਲਿਖ ਜੇ, ਕਿ ਇਹਨੇ ਫੂਡ ਕਾਰਟ ਚਲਾ ਲਈ ਜਾਂ ਹੋਰ?
ਨਾ ਲੱਗਿਆ ਜੀ, ਠੀਕ ਹੈ ਜੀ, ਠੀਕ ਹੈ। ਮੈਂ ਆਪਦੇ ਕੰਮ ਹੀ ਕਰਦਾ, ਠੀਕ ਆ।
ਅੱਛਾ,
ਬਸ ਨੌਕਰੀ ਕਰ,
ਕਰਨੀ ਨਹੀਂ ਕਹਿੰਦਾ ਨੌਕਰੀ। ਠੀਕ ਹੈ।
ਕੰਮ ਕਰੂੰ ਆਦਾ ਨਹੀਂ ਕਰਦਾ।
ਅੱਛਾ, ਨਾ ਹੀ ਬਾਹਰ ਜਾਣਾ।
ਮੈਂ ਕਹਿੰਦਾ ਬਾਹਰ ਜਾਣਾ।
ਠੀਕ ਹੈਗਾ। ਤੇ ਤੁਸੀਂ ਫਿਰ ਇਹਨੂੰ ਫਿਰ ਹੱਲਾਸ਼ੇਰੀ ਦਿੱਤੀ ਵੀ ਮੈਂ ਤੇਰੇ ਨਾਲ ਆ?
ਹਾਂ ਜੀ, ਕੋਈ ਨਹੀਂ।
ਅੱਛਾ, ਨਹੀਂ ਤੁਸੀਂ ਐ ਨਹੀਂ ਕਿਹਾ ਇਹਨੂੰ ਵੀ ਯਾਰ ਰਹਿਣ ਦੇ ਯਾਰ, ਪੜ੍ਹ ਲੈ?
ਹਾਂ ਹਾਂ, ਕਿਹਾ ਸੀ, ਮੈਂ ਪੜ੍ਹੀ ਜਾਂਦੇ ਸੀ।
ਹੂੰ, ਠੀਕ ਹੈਗਾ। ਤੇ ਨਾਲ ਤੁਸੀਂ ਹੈਲਪ ਕਰਾਉਣੇ ਆ ਪੂਰੀ ਇਹਦੀ? ਠੀਕ ਹੈ। ਤੇ ਦੂਸਰੇ ਨੌਜਵਾਨਾਂ ਵਾਂਗੂ ਤੈਨੂੰ ਨਹੀਂ ਲੱਗਦਾ ਵੀਰੇ ਯਾਰ ਵੀ ਮੈਂ ਵੀ ਕੋਈ ਖੇਡਾਂ, ਗੇਮ ਗੂਮ ਕਰਾਂ, ਜਾਂ ਕੋਈ ਮੋਬਾਈਲ ਮੋਬਾਈਲ ਤੇ ਦੇਖਣ ਤੇ ਰਹਿੰਦੇ ਹੈਗੇ ਅੱਜ ਕੱਲ੍ਹ? ਤੁਸੀਂ ਤੇ ਤੁਹਾਡੇ ਕੋਲ ਟਾਈਮ ਹੀ ਨਹੀਂ ਬਚਦਾ, ਤੁਸੀਂ ਇੱਥੋਂ ਜਾ ਕੇ ਮੈਨੂੰ ਲੱਗਦਾ ਖਾਣਾ ਖੂਣਾ ਲਿਆਉਣ ਲਈ ਚਲੇ ਜਾਂਦੇ ਹੋ।
ਇਹ ਨਹੀਂ, ਇਹ ਆਪਾਂ ਜਿੰਮ ਵੀ ਜਾਂਦਾ ਜੀ।
ਅੱਛਾ, ਠੀਕ ਹੈਗਾ।
ਹਾਂਜੀ, ਜਿੰਮ ਵੀ ਜਾਈਦਾ ਆਪਾਂ।
ਸਿਹਤ ਬਣਾਉਣ ਦਾ ਸ਼ੌਂਕ ਵੀ ਹੈ।
ਹਾਂਜੀ, ਸਿਹਤ ਵੀ ਬਣਾਉਣ ਦਾ ਸ਼ੌਂਕ ਹੈ ਜੀ ਆਪਾਂ ਨੂੰ।
ਠੀਕ ਹੈਗਾ।
ਹਾਂਜੀ।
ਜਿੰਮ ਕਿੰਨੇ ਵਜੇ ਤੋਂ ਜਾਂਦੇ ਹੋ, ਕਿੰਨੇ ਵਜੇ ਤੱਕ?
ਇਹ ਆਪਾਂ ਸ਼ਾਮ ਨੂੰ ਜਾਈਦਾ ਹੁੰਦਾ ਜੀ, ਛੇ ਕੁ ਵਜੇ ਜਾਈਦਾ ਹੁੰਦਾ, ਸਾਢੇ ਸੱਤ ਵਜੇ ਜਿੰਮ ਜੁੰਮ ਲਾ ਕੇ ਫਿਰ ਆਪਣਾ ਸਮਾਨ ਸਾਰਾ ਲੈ ਲੂ ਕੇ ਫਿਰ ਆਪਾਂ ਸ਼ੁਰੂ ਕਰਦੇ ਹਾਂ ਅਗਲੇ ਦਿਨ ਦੀ ਤਿਆਰੀ।
ਹੂੰ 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 ਠੀਕ ਹੈ।
ਹਾਂਜੀ।
ਤੇ ਜਿਹੜੇ ਨੌਜਵਾਨਾਂ ਨੂੰ ਵੀਰੇ ਇੱਥੇ ਰੁਜ਼ਗਾਰ ਨਹੀਂ ਮਿਲਿਆ ਜਾਂ ਪੜ੍ਹ ਲਿਖ ਕੇ ਉਹ ਬਾ- ਘਰੇ ਵਿਹਲੇ ਬੈਠੇ ਹੈਗੇ ਜਾਂ ਹੋਰ ਆ, ਉਹ ਸੋਥੋਂ ਸੇਧ ਵੀ ਲੈਣਗੇ ਮੈਨੂੰ ਲੱਗਦਾ।
ਹਾਂਜੀ।
ਪਰ ਤੁਸੀਂ ਕੀ ਮੈਸੇਜ ਦਿੰਦੇ ਹੋ ਉਹਨਾਂ ਨੂੰ ਯਾਰ?
ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਜੀ, ਤੁਸੀਂ ਆਪਦੇ ਪੰਜਾਬ ਵਿੱਚ ਰਹਿ ਕੇ ਕੰਮ ਕਰੋ, ਜੋ ਤੁਹਾਨੂੰ ਦਿਲ ਕਰਦਾ ਉਹੀ ਕੰਮ ਕਰੋ, ਸੰਗੋ ਨਾ ਤੁਸੀਂ ਇੱਥੇ ਰਹਿ ਕੇ।
ਹੂੰ ਹੂੰ ਠੀਕ ਹੈਗਾ।
ਬਾਹਰ ਵੀ ਇਹੀ ਕੰਮ ਕਰਨਾ, ਤੁਸੀਂ ਇੱਥੇ ਹੀ ਪੰਜਾਬ ਵਿੱਚ ਰਹਿ ਕੇ ਕੰਮ ਕਰੋ ਆਪਦਾ।
ਹੂੰ, ਠੀਕ ਹੈਗਾ।
ਹਾਂਜੀ।
ਤੇ ਨਾਲ ਆਪਦਾ ਭਵਿੱਖ ਸਵਾਰੋ ਤੁਸੀਂ, ਜਿਹੜੀਆਂ ਆਏ ਫਜ਼ੂਲ ਦੀਆਂ ਸੋਸ਼ਲ ਸਾਈਟ ਹੈ ਜਾਂ ਹੋਰ ਹੈ ਹਨਾ, ਉਹਨਾਂ ਤੋਂ ਪਰਹੇਜ਼ ਰੱਖੋ।
ਹਾਂਜੀ।
ਠੀਕ।
ਚਾਰ ਰੋਟੀ ਤੱਕ।
ਕਿੰਨੀ ਥਾਲੀ ਕਿੰਨੀ ਬਈ?
ਚਾਰ ਪਲੇਟਾਂ
ਚਾਰ ਪਲੇਟਾਂ।
ਮਨਚੂਰੀਅਨ ਕਰਾ।